ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ ਲਗਭਗ ਛੇ ਵਜਣ ਵਾਲੇ ਨੇ, ਬਸ ਪੰਜ ਸੱਤ ਮਿੰਟ ਰਹਿੰਦੇ ਨੇ ਛੇ ਵਜਣ ਵਿੱਚ। ਤੇ ਇੱਧਰ ਬਣ ਰਹੀ ਹੈ ਸਾਡੀ ਚਾਹ, ਤੇ ਚਾਹ ਤੋਂ ਬਾਅਦ ਚਾਹ ਪੀ ਕੇ ਫਿਰ ਮੈਂ ਪਾ ਕੇ ਆਊਂ ਮਸ਼ੀਨ 'ਚ ਕੱਪੜੇ। ਰਾਤ ਮੈਂ ਮਸ਼ੀਨ 'ਚ ਕੱਪੜੇ ਪਾਏ ਨਹੀਂ, ਮੈਨੂੰ ਕਨਫਿਊਜ਼ਨ ਸੀ ਸਵੇਰੇ ਉੱਠਾਂਗੇ ਮੌਸਮ ਪਤਾ ਨਹੀਂ ਕਿਵੇਂ ਹੋਊਗਾ, ਕਿਉਂਕਿ ਕੱਲ੍ਹ ਨੂੰ ਮੀਂਹ ਪਈ ਆ। ਇੱਕ ਰਾਤ ਕੀੜੇ ਜਿਹੇ ਨਿਕਲਣ ਲੱਗੇ ਮੀਂਹ ਪੈਣ ਕਰਕੇ ਨਾ, ਲਾਈਟਾਂ ਤਾਂ ਅਸੀਂ ਸਾਰੀਆਂ ਲਾਈਟਾਂ ਬੰਦ ਰੱਖੀਆਂ, ਬਸ ਕੋਈ ਕੋਈ ਲਾਈਟ ਲਾਇਆ ਕਰੀਏ ਡਿਮ ਜੀ, ਤੇ ਉਸ ਕਰਕੇ ਮੈਂ ਰਾਤ ਮਸ਼ੀਨ 'ਚ ਕੱਪੜੇ ਹੀ ਨਹੀਂ ਪਾਏ ਹੈਗੇ। ਚਾਹ ਪੀ ਕੇ ਹੁਣ ਮਸ਼ੀਨ 'ਚ ਕੱਪੜੇ ਪਾ ਕੇ ਆਊਂ। ਮੌਸਮ ਇੱਕ ਵਾਰ ਠੀਕ ਲੱਗ ਰਿਹਾ, ਜੇ ਪਾਏ ਹੁੰਦੇ ਸਵੇਰੇ ਉੱਠ ਕੇ ਔਨ ਕਰ ਦਿੰਦੇ, ਧੋ ਕੇ ਸੁੱਕ ਜਾਂਦੇ, ਕਿਉਂਕਿ ਮੀਂਹ ਦਾ ਵੀ ਕੋਈ ਪਤਾ ਨਹੀਂ ਕਦੋਂ ਆ ਜੇ ਹੈ ਨਾ, ਫਿਰ ਅੰਦਰ ਸੁਕਾਈਏ ਤਾਂ ਸਮੈਲ ਜਿਹੀ ਹੋ ਜਾਂਦੀ ਹੈ, ਪਰ ਧੋਣੇ ਪੈਣਗੇ, ਨਾ ਧੋਂਗੇ ਫਿਰ ਬਹੁਤ ਸਾਰੇ ਇਕੱਠੇ ਹੋ ਜਾਣਗੇ। ਚਾਹ ਪੀ ਕੇ ਕੱਪੜੇ ਪਾ ਕੇ ਆਉਂਗੀ ਤੇ ਉਸ ਤੋਂ ਬਾਅਦ ਦਾਲ ਸਬਜ਼ੀ ਦਾ ਕਰਾਂਗੇ, ਦੇਖਦੇ ਹਾਂ ਕੀ ਦਾਲ ਸਬਜ਼ੀ ਹੋਣੀ ਚਾਹੀਦੀ ਹੈ। ਰਾਤ ਸਬਜ਼ੀ ਤਾਂ ਅਸੀਂ ਲੈ ਕੇ ਆਏ ਸੀ, ਪਰ ਉਹੀ ਗੱਲ ਫਿਰ ਕੱਟਣੀ ਕਰਨੀ ਔਖੀ ਸੀ। ਭਿੰਡੀ ਤੇ ਫਲੀ ਲੈ ਕੇ ਆਏ ਸੀਗੇ, ਤੇ ਫਿਰ ਸਵੇਰੇ ਇੱਕ ਵਾਰ ਉਹ ਸਬਜ਼ੀ ਸੁੱਕੀ ਸਬਜ਼ੀ ਨਾਲ ਸਰਦਾ ਵੀ ਨਹੀਂ ਹੈਗਾ। ਸੋਚ ਰਹੀ ਹਾਂ ਮੈਂ ਕੁਛ ਦਾਲ ਟਾਈਪ ਬਣਾ ਲਾਂ ਜਾਂ ਆਲੂ ਪਕੌੜੇ ਕਰ ਲਾਂ, ਇਸ ਤਰ੍ਹਾਂ ਦੀ ਸਬਜ਼ੀ ਮੈਂ ਕੁਛ ਸੋਚ ਰਹੀ ਹਾਂ। ਚਾਹ ਪੀ ਲਈ ਪਹਿਲਾਂ, ਫਿਰ ਦੇਖੂੰ ਕੀ ਕਰਨਾ। ਦਵਿੰਦਰ ਚਾਹ 'ਚ ਮਿੱਠਾ ਪਾ ਲਾ, ਮੈਂ ਆਪਣੀ ਫਿੱਕੀ ਰੱਖਦੀ ਹੁੰਦੀ ਹਾਂ, ਉਹਨਾਂ ਦੀ ਚਾਹ 'ਚ ਥੋੜ੍ਹੀ ਜਿਹੀ ਪੀਸੀ ਚੀਨੀ ਪਾ ਦਿੰਦੀ ਹੁੰਦੀ ਹਾਂ, ਥੋੜ੍ਹੀ ਜਿਹੀ ਇੰਨਾ ਕੁ ਅੱਧਾ ਕੁ ਚਮਚਾ ਪੀਸੀ ਚੀਨੀ ਦਾ ਪਾ ਦਿੰਦੀ ਬਸ, ਉਹਨਾਂ ਨੂੰ ਫਿਰ ਫਿੱਕੀ ਨਹੀਂ ਲੱਗਦੀ, ਨਹੀਂ ਤਾਂ ਬਿਲਕੁਲ ਫਿੱਕੀ ਪੀਣੀ ਔਖੀ ਲੱਗਦੀ ਹੈ। ਪੰਜੀਰੀ ਨਾਲ ਫਿੱਕੀ ਪੀਂਦੀ ਸੀ ਸਰਦੀਆਂ ਵਿੱਚ, ਉਦੋਂ ਜਮੇ ਫਿੱਕੀ ਪੀਂਦੇ ਸੀ ਅਸੀਂ ਪੰਜੀਰੀ ਨਾਲ ਤਾਂ, ਪਰ ਹੁਣ ਨਹੀਂ ਕਹਿੰਦੇ ਫਿੱਕੀ ਪੀਤੀ ਜਾਂਦੀ। ਤੇ ਬਸ ਇਸ ਤਰ੍ਹਾਂ ਕੁਛ ਕੰਮ ਧੰਦੇ ਉੱਠਦੇ ਆਪਣੇ ਸ਼ੁਰੂ ਹੋ ਜਾਂਦੇ ਨੇ, ਪਲੈਨਿੰਗ ਸ਼ੁਰੂ ਹੋ ਜਾਂਦੇ ਨੇ ਵੀ ਅੱਜ ਕੀ ਬਣੂਗਾ, ਅੱਜ ਕੀ ਕੰਮ ਕਰੀਏ। ਤਾਂ ਮੇਨ ਤਾਂ ਮੇਰੇ ਕੱਪੜੇ ਨੇ ਵੀ ਕੱਪੜੇ ਧੋ ਲਾਂ। ਡਸਟਿੰਗ ਕੱਲ੍ਹ ਹੋਈ ਸੀ, ਕੁਛ ਡਸਟਿੰਗ ਮੇਰੇ ਰੂਮ ਦੀ ਰਹਿੰਦੀ ਆ, ਉਹ ਦੇਖ ਲਾਂਗੇ। ਐਂ ਤਾਂ ਚੱਲਦਾ ਰਹਿੰਦਾ ਕੰਮ ਹੈ ਨਾ, ਸਾਫ਼ ਸਫਾਈ ਦਾ, ਕੱਪੜਿਆਂ ਦਾ ਸਾਈਡ ਬਾਏ ਸਾਈਡ ਕੁਛ ਨਾ ਕੁਛ ਨਿਕਲ ਹੀ ਆਉਂਦਾ ਹੁੰਦਾ। ਚਲੋ ਚਾਹ ਪੀਏ ਹੁਣ ਪਹਿਲਾਂ।
ਔਰ ਇੱਧਰ ਬਣ ਚੁੱਕੇ ਆਲੂ ਪਕੌੜੇ ਦੀ ਸਬਜ਼ੀ। ਇਹਦੇ ਵਿੱਚ ਮੈਂ ਹਜੇ ਮੇਥੀ ਪਾਉਣੀ ਹੈ ਅਤੇ ਇਹਦਾ ਟੈਕਸਚਰ ਵਗੈਰਾ ਦੇਖ ਕੇ ਮੈਂ ਐਡਜਸਟ ਕਰ ਦੂੰਗੀ ਗਰੇਵੀ ਦਾ, ਗਾੜ੍ਹੀ ਹੋਵੇ ਤਾਂ ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਪਤਲੀ ਹੋ ਜੂਗੀ, ਕਿਉਂਕਿ ਸਬਜ਼ੀ ਪਈ ਪਈ ਵੀ ਗਾੜ੍ਹੀ ਹੋ ਜਾਂਦੀ ਆ। ਇੱਧਰ ਮੈਂ ਕਰ ਲਈ ਆਪਣੇ ਬ੍ਰੇਕਫਾਸਟ ਦੀ ਤਿਆਰੀ, ਚੋਪਿੰਗ, ਪਿਆਜ਼, ਸ਼ਿਮਲਾ ਮਿਰਚ, ਪਨੀਰ ਕੱਟ ਕੇ ਰੱਖ ਲਿਆ, ਆਟਾ ਗੁੰਨਿਆ ਗਿਆ। ਇਸ ਤਰ੍ਹਾਂ ਕਿਚਨ ਦਾ ਮੇਜਰ ਕੰਮ ਹੁੰਦਾ ਕੁਕਿੰਗ ਦਾ। ਸਵੇਰੇ ਸਵੇਰੇ ਮੈਨੂੰ ਹੁੰਦਾ ਇਹ ਹੋ ਜੇ, ਬਾਕੀ ਕੰਮ ਸਾਈਡ ਬਾਏ ਸਾਈਡ ਹੁੰਦੇ ਹੀ ਰਹਿੰਦੇ ਨੇ। ਅਤੇ ਹੁਣ ਸੀ ਮੇਰੇ ਬ੍ਰੇਕਫਾਸਟ ਦੀ ਵਾਰੀ। ਬ੍ਰੇਕਫਾਸਟ ਮੈਂ ਆਪਣਾ ਬਣਾ ਲਿਆ। ਮੈਨੂੰ ਬਣਾਉਣਾ ਇਹ ਬਹੁਤ ਹੀ ਈਜ਼ੀ ਲੱਗਦਾ, ਤਾਂ ਹੀ ਮੈਂ ਜ਼ਿਆਦਾ ਤੋਂ ਜ਼ਿਆਦਾ ਇਹੀ ਬਣਾਉਂਦੀ ਹੁੰਦੀ ਹਾਂ। ਫਟਾਫਟ ਕੱਚੀਆਂ ਭੁੰਨੀਆਂ ਸਬਜ਼ੀਆਂ ਕਰੋ, ਲੂਣ ਮਿਰਚ ਪਾਓ, ਪਨੀਰ ਪਾਓ, ਚਲੋ ਜੀ। ਅਤੇ ਹੁਣ ਕੱਪੜੇ ਜਿਵੇਂ ਜਿਵੇਂ ਸੁੱਕਦੇ ਜਾ ਰਹੇ ਸੀ, ਮੈਂ ਕਿਹਾ ਚਲੋ ਲਾਹ ਲਾਂ। ਧੁੱਪ ਬਹੁਤ ਤੇਜ਼ ਸੀ, ਜਿਵੇਂ ਕੱਲ੍ਹ ਮੀਂਹ ਪਿਆ ਸੀ, ਧੁੱਪ ਇੰਨੀ ਤੇਜ਼, ਮੀਂਹ ਤੋਂ ਬਾਅਦ ਤਾਂ ਧੁੱਪ ਬਹੁਤ ਤੇਜ਼ ਸੀ, ਤਾਂ ਦੇਖਿਆ ਵੀ ਨਹੀਂ ਜਾ ਰਿਹਾ ਸੀ ਬਾਹਰ, ਅੱਖਾਂ ਹੀ ਨਹੀਂ ਖੁੱਲ੍ਹਦੀਆਂ ਸੀ, ਇੰਨੀ ਤੇਜ਼ ਧੁੱਪ ਸੀ। ਅਤੇ ਕੱਪੜੇ ਆਲਮੋਸਟ ਸੁੱਕ ਗਏ ਸੀ, ਜਿਹੜੇ ਨਹੀਂ ਸੁੱਕੇ ਸੀ, ਗਿੱਲੇ ਸੀ ਕੁਛ, ਉਹ ਮੈਂ ਧੁੱਪ ਵਾਲੀ ਸਾਈਡ ਕਰ ਦੂੰ, ਕਿਉਂਕਿ ਉੱਧਰ ਸ਼ੈੱਡ ਥੱਲੇ ਥੋੜ੍ਹੀ ਉਨੀ ਡਾਇਰੈਕਟ ਧੁੱਪ ਨਹੀਂ ਪੈਂਦੀ ਜਿੰਨੀ ਇਸ ਸਾਈਡ ਪੈਂਦੀ ਹੈ, ਪਰ ਤਾਰ ਲੰਮੀ ਹੈ, ਫਿਰ ਕੱਪੜੇ ਉੱਧਰ ਵੀ ਪਾਉਣੇ ਹੀ ਪੈਂਦੇ ਨੇ। ਫਿਰ ਜਦੋਂ ਇੱਧਰਲੀ ਸਾਈਡ ਵਾਲੇ ਕੱਪੜੇ ਸੁੱਕ ਜਾਂਦੇ ਨੇ, ਜਿਹੜੇ ਸ਼ੈੱਡ ਨੀਚੇ ਰਹਿ ਜਾਂਦੇ ਨੇ, ਉਹ ਫਿਰ ਮੈਂ ਇੱਧਰ ਖਿਸਕਾ ਦਿੰਦੀ ਹਾਂ। ਇਸ ਤਰ੍ਹਾਂ ਸੁੱਕੀ ਜਾਂਦੇ ਨੇ। ਪਾਸੇ ਪਲਟ ਦਿਓ ਕੱਪੜਿਆਂ ਦੇ ਤਾਂ ਫਿਰ ਜਲਦੀ ਸੁੱਕ ਜਾਂਦੇ ਨੇ ਅਤੇ ਪਾਸ ਰੰਗ ਵੀ ਨਹੀਂ ਖਰਾਬ ਹੁੰਦਾ ਪਾਸੇ ਪਲਟਣ ਨਾਲ। ਇਹ ਜੇ ਆਪਾਂ ਇੱਕ ਪਾਸੇ ਹੀ ਕੱਪੜੇ ਪਾਈ ਰੱਖਾਂਗੇ, ਰੰਗ ਵੀ ਖਰਾਬ ਹੋ ਜਾਂਦਾ। ਮੇਰੀ ਆਦਤ ਹੈ, ਮੈਂ ਗੇੜਾ ਬੰਨੀ ਰੱਖਦੀ ਕੱਪੜਿਆਂ ਨੂੰ ਜਦ ਤੱਕ ਸੁੱਕਦੇ ਨਹੀਂ ਹੈਗੇ। ਅਤੇ ਹੁਣ ਕਿਚਨ ਦਾ ਸਾਰਾ ਕੰਮ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਲਾਹੌਰੀ ਜ਼ੀਰਾ ਫਰਿੱਜ ਵਿੱਚ ਲਗਾ ਦਾਂ, ਕਿਉਂਕਿ ਪਹਿਲਾਂ ਆਲਮੋਸਟ ਖਤਮ ਸੀਗਾ ਅਤੇ ਕੱਲ੍ਹ ਹੀ ਇਹ ਨਵੀਂ ਲੈ ਕੇ ਆਉਂਦੇ ਸੀ ਪੈਕਿੰਗ। ਅਤੇ ਇਹਨੂੰ ਬਾਹਰ ਵਾਲੇ ਫਰਿੱਜ ਵਿੱਚ ਲਗਾਇਆ ਨੇ ਜਿੰਨੀ ਕੁ ਟਿਕਣਗੀਆਂ, ਕਿਉਂਕਿ ਜੇ ਘਰੇ ਚੀਜ਼ ਆ, ਜੇ ਆਪਾਂ ਨੂੰ ਮੌਕੇ 'ਤੇ ਠੰਡੀ ਮਿਲੂ ਜਿਹੀ ਜਿਹੀ ਆਪਾਂ ਲੈਣੀ ਆ, ਫੇਰ ਹੀ ਫਾਇਦਾ। ਜੇ ਆਪਾਂ ਫਰਿੱਜ ਵਿੱਚ ਲਾਵਾਂਗੇ, ਠੰਡੇ ਨਹੀਂ ਹੋਣਗੇ, ਫਿਰ ਕੀ ਫਾਇਦਾ। ਇੱਦਾਂ ਨਿੱਕੀਆਂ ਨਿੱਕੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ ਘਰ ਵਿੱਚ, ਇਹ ਕੰਮ ਨਿੱਕੇ ਨਿੱਕੇ ਹੋ ਜਾਂਦੇ ਜੋ ਆਪਾਂ ਨੂੰ ਟਾਈਮ 'ਤੇ ਕਰਨੇ ਪੈਂਦੇ ਨੇ।
ਮੈਂ ਨਾ ਅੱਜ ਆਪਣੇ ਹੇਅਰ ਵਾਸ਼ ਕੀਤੇ ਨੇ ਅਤੇ ਮੈਨੂੰ ਆਪਣੇ ਹੇਅਰਸ ਵਿੱਚ ਇੰਨਾ ਜ਼ਿਆਦਾ ਫਰਕ ਲੱਗਾ। ਜਿਹੜੀ ਮੈਂ ਘਰ ਦੇ ਦੇਸੀ ਨੁਸਖੇ ਟੋਟਕੇ ਯੂਜ਼ ਕਰਦੀ ਰਹਿੰਦੀ ਨਾ, ਉਹਦਾ ਰਿਜ਼ਲਟ ਫਿਰ ਆਪਾਂ ਨੂੰ ਜ਼ਰੂਰ ਮਿਲਦਾ ਹੀ ਮਿਲਦਾ। ਪਹਿਲਾਂ ਜਦੋਂ ਮੈਂ ਬਾਥਰੂਮ ਵਿੱਚ ਹੇਅਰ ਵਾਸ਼ ਕੀਤੇ, ਮੇਰੇ ਹੇਅਰਸ ਬਹੁਤ ਘੱਟ ਨਿਕਲੇ ਨੇ, ਮੇਰੇ ਵਾਲ ਨਹੀਂ। ਆਪਾਂ ਜਦੋਂ ਵਾਲ ਧੋਂਦੇ ਹਾਂ ਹੈ ਨਾ, ਇੱਦਾਂ ਸਾਫ਼ ਕਰਦੇ ਹਾਂ, ਐਨ ਕਿੰਨੇ ਵਾਲ ਤਾਂ ਇੱਦਾਂ ਹੀ ਆ ਜਾਂਦੇ ਨੇ ਆਪਣੇ ਹੱਥ ਵਿੱਚ, ਕਿੰਨੇ ਗਿਰਦੇ ਨੇ ਜਿਹੜੇ ਸਿੰਕ ਸੋਰੀ ਬਾਥਰੂਮ ਦੀ ਜਾਲੀ 'ਤੇ ਲਾ ਜਾ ਕੇ ਲੱਗ ਜਾਂਦੇ ਨੇ। ਅੱਗੇ ਜਦੋਂ ਮੈਂ ਨਹਾ ਕੇ ਹਟਦੀ, ਜਾਲੀ ਤੋਂ ਇੰਨਾ ਗੁੱਛਾ ਵਾਲਾਂ ਦਾ ਮੈਂ ਚੱਕਦੀ ਹੁੰਦੀ, ਪਰ ਅੱਜ ਬਿਲਕੁਲ ਨਾ ਮਾਤਰ ਵਾਲ ਨਿਕਲੇ ਨੇ ਮੇਰੇ, ਮੈਨੂੰ ਇੰਨੀ ਖੁਸ਼ੀ ਹੋਈ। ਉਸ ਤੋਂ ਬਾਅਦ ਫਿਰ ਨਹਾਉਣ ਤੋਂ ਬਾਅਦ ਜਦੋਂ ਮੈਂ ਬਾਹਰ ਜਾ ਕੇ ਆਪਣੇ ਵਾਲਾਂ ਨੂੰ ਇੱਦਾਂ ਸੁਲਝਾਉਂਦੀ ਹਾਂ ਹੈ ਨਾ, ਅੱਗੇ ਮੈਂ ਕੰਘੀ ਮਾਰਦੀ, ਪਰ ਹੁਣ ਮੈਂ ਕੰਘੀ ਮਾਰਨੋਂ ਹਟ ਗਈ। ਕਿਸੇ ਭੈਣ ਨੇ ਕਮੈਂਟ ਕਰਿਆ ਸੀ ਗਿੱਲੇ ਵਾਲਾਂ ਦੇ ਕੰਘੀ ਨਾ ਮਾਰਿਆ ਕਰੋ, I think so ਸਾਲ ਡੇਢ ਸਾਲ ਪਹਿਲਾਂ। ਉਸ ਤੋਂ ਬਾਅਦ ਮੈਂ ਕੰਘੀ ਕਦੇ ਗਿੱਲੇ ਵਾਲਾਂ ਨੂੰ ਲਾਈ ਨਹੀਂ। ਅਤੇ ਫਿਰ ਬਾਹਰ ਜਾ ਕੇ ਬਸ ਇਸ ਤਰ੍ਹਾਂ ਸ ਸੁਲਝਾ ਲੈਂਦੀ ਹੁੰਦੀ ਹਾਂ ਹੱਥਾਂ ਨਾਲ, ਆਪਦੇ ਉਂਗਲਾਂ ਨਾਲ, ਇਸ ਤਰੀਕੇ ਨਾਲ। ਅਤੇ ਜਦੋਂ ਇਸ ਤਰੀਕੇ ਨਾਲ ਆਪਣੇ ਫਿੰਗਰਸ ਇੱਦਾਂ ਵਾਲਾਂ ਵਿੱਚੋਂ ਆਪਾਂ ਲੰਘਾਉਂਦੇ ਹਾਂ ਨਾ, ਅਤੇ ਹੱਥਾਂ 'ਚ ਵੀ ਇੰਨੇ ਇੰਨੇ ਵਾਲ ਆ ਜਾਂਦੇ ਹੁੰਦੇ। ਅੱਜ ਉਹ ਵੀ ਬਹੁਤ ਘੱਟ ਆਏ ਨੇ। ਇਹ ਨਹੀਂ ਮੈਂ ਕਹੂੰਗੀ ਬਿਲਕੁਲ ਨਹੀਂ ਆਏ, ਬਹੁਤ ਘੱਟ, ਅੱਗੇ ਨਾਲੋਂ ਐਂ ਕਹਿ ਲਓ ਅੱਧੇ ਤੀਜਾ ਹਿੱਸਾ ਕੁ ਵਾਲ ਮੇਰੇ ਜਿਹੜੇ ਅੱਜ ਨਿਕਲੇ ਨੇ, ਬਸ ਉਨੇ ਕੁ ਨਿਕਲੇ ਨੇ। ਚਲੋ ਇੰਨੇ ਕੁ ਤਾਂ ਫਿਰ ਨਿਕਲਣਗੇ ਵੀ ਹਨ, ਇਹ ਤਾਂ ਹੈ ਨਹੀਂ ਬਿਲਕੁਲ ਵੀ ਵਾਲ ਨਾ ਗਿਰਨ। ਅਤੇ ਬਹੁਤ ਮੈਨੂੰ ਆਪਣੇ ਵਾਲਾਂ ਵਿੱਚ ਫਰਕ ਲੱਗਿਆ। ਬਸ ਇੱਕ ਤਾਂ ਮੈਂ ਹੇਅਰ ਟੋਨਰ ਯੂਜ਼ ਕਰਦੀ ਹਾਂ, ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ, ਹੇਅਰ ਆਇਲ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ, ਅਤੇ ਦਹੀਂ 'ਚ ਬੇਸਣ ਪਾ ਕੇ ਲਗਾ ਲੈਂਦੀ ਹੁੰਦੀ ਹਾਂ। ਜੋ ਵੀ ਮੈਨੂੰ ਮੈਨੂੰ ਠੀਕ ਲੱਗੇ, ਜਿਸ ਦਿਨ ਮੈਂ ਹੇਅਰ ਵਾਸ਼ ਕਰਨਾ, ਕੁਛ ਨਾ ਕੁਛ ਮੈਂ ਕਰ ਲੈਂਦੀ ਹੁੰਦੀ ਹਾਂ। ਹੇਅਰ ਵਾਸ਼ ਤੋਂ ਪਹਿਲਾਂ ਕਦੇ ਆਇਲਿੰਗ ਕਰ ਲਈ, ਕਦੇ ਟੋਨਰ ਲਗਾ ਲਿਆ, ਕਦੇ ਦਹੀਂ ਲਗਾ ਲਈ। ਔਰ ਹੇਅਰ ਵਾਸ਼ ਕਰਨ ਤੋਂ ਬਾਅਦ ਹੁਣ ਮੈਂ ਥੋੜ੍ਹਾ ਜਿਹਾ ਆਇਲ ਲਗਾਉਣੀ ਹੁੰਦੀ ਹਾਂ ਵਾਲਾਂ ਵਾਲਾਂ 'ਤੇ। ਜਿਵੇਂ ਹੁਣ ਹੇਅਰਸ ਮੇਰੇ ਡਰਾਈ ਹੋ ਗਏ, ਤਾਂ ਮੈਂ ਆਪਣੇ ਵਾਲ ਬੰਨ੍ਹਣ ਤੋਂ ਪਹਿਲਾਂ, ਗੁੱਤ ਕਰਨ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਆਇਲ ਲਗਾਉਂਗੀ। ਔਰ ਆਇਲ ਮੈਂ ਲਗਾਉਂਦੀ ਹੁੰਦੀ ਹਾਂ ਬਦਾਮਾਂ ਵਾਲਾ ਤੇਲ, ਜਿਹੜਾ ਪਿਓਰ ਬਦਾਮ ਦਾ ਤੇਲ ਆਪਾਂ ਕਢਵਾ ਕੇ ਲੈ ਕੇ ਆਉਂਦੇ, ਉਹ ਵਾਲਾ ਮੈਂ ਆਇਲ ਲਗਾਉਂਦੀ ਹਾਂ ਬਹੁਤ ਥੋੜ੍ਹਾ। ਉਹਦੇ ਨਾਲ ਵੀ ਵਾਲ ਆਪਣੇ ਸਮੂਥ ਹੋ ਜਾਂਦੇ ਨੇਗੇ। ਜਦੋਂ ਆਪਾਂ ਕੰਘੀ ਕਰਦੇ ਹਾਂ, ਕੰਘੀ ਫਸਦੀ ਨਹੀਂ ਵਿੱਚ, ਹੈ ਨਾ, ਸਮੂਥ ਹੋ ਜਾਂਦੇ। ਮੈਂ ਆਪਣੇ ਮੰਮੀ ਪਹਿਲਾਂ ਤੇਲ ਲਾਉਂਦੀ ਹੁਣ, ਪਰ ਮੈਂ ਬਹੁਤ ਥੋੜ੍ਹਾ ਤੇਲ ਲਾਉਂਦੀ ਹਾਂ ਅਤੇ ਉਹਦੇ ਨਾਲ ਹੀ ਨਾ ਵਾਲ ਸਮੂਥ ਹੋ ਜਾਂਦੇ ਨੇ। ਜੋ ਆਪਾਂ ਨੈਕਸਟ ਡੇ ਫਿਰ ਕੰਘੀ ਮਾਰਦੇ, ਉਹ ਤੋਂ ਨੈਕਸਟ ਡੇ ਰੋਜ਼ ਰੋਜ਼ ਯਾਨੀ ਕਿ ਕੰਘੀ ਕਰਦੇ ਹਾਂ ਵਾਲਾਂ 'ਚ, ਵਾਲ ਗਿਰਦੇ ਨਹੀਂ ਹੈਗੇ। ਕੰਘੀ 'ਚ ਵੀ ਉਨੇ ਜ਼ਿਆਦਾ ਨਹੀਂ ਗਿਰਦੇ,
ਬਹੁਤ ਘੱਟ ਗਿਰਦੇ ਨੇ, ਤੇ ਮੈਨੂੰ ਬਹੁਤ ਖੁਸ਼ੀ ਹੋਈ। ਥੋੜ੍ਹੀ ਮਿਹਨਤ ਦੇਖੋ ਆਪਣੇ ਵਾਸਤੇ ਆਪਾਂ ਨੂੰ ਕਰਨੀ ਪੈਂਦੀ ਆ ਔਰ ਕਰਨੀ ਚਾਹੀਦੀ ਵੀ ਹੈ ਨਾ, ਫੇਰ ਹੀ ਆਪਾਂ ਨੂੰ ਕੁਛ ਰਿਜ਼ਲਟ ਮਿਲੂਗਾ। ਜੇ ਆਪਾਂ ਮਿਹਨਤ ਨਹੀਂ ਕਰਾਂਗੇ ਤਾਂ ਆਪਾਂ ਕਹਾਂਗੇ ਵਾਲ ਨਾ ਝੜਨ, ਆਪਣੇ ਵਾਲ ਵਧੀਆ ਰਹਿਣ, ਲੰਬੇ ਰਹਿਣ, ਉਹ ਨਹੀਂ ਹੋ ਸਕਦਾ। ਮਿਹਨਤ ਆਪਾਂ ਨੂੰ ਜ਼ਰੂਰ ਕਰਨੀ ਪੈਂਦੀ ਹੈ, ਚਾਹੇ ਉਹ ਆਪਾਂ ਵਾਲਾਂ ਦੀ ਸੰਭਾਲ ਕਰਨੀ ਹੋਵੇ, ਚਾਹੇ ਆਪਾਂ ਆਪਣੇ ਸਰੀਰ ਦੀ ਸੰਭਾਲ ਕਰਨੀ ਹੋਵੇ, weight loss ਕਰਨਾ ਹੋਵੇ, ਥੋੜ੍ਹੀ ਜਿਹੀ ਖੇਚਲ ਆਪਣੇ ਲਈ ਆਪਾਂ ਨੂੰ ਜ਼ਰੂਰ ਕਰਨੀ ਪੈਂਦੀ ਹੈ, ਪਰ ਉਹਦੇ ਰਿਜ਼ਲਟ, ਅੱਛੇ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲਦੇ ਨੇ ਟਾਈਮ ਨਾਲ। ਸੋ ਮੈਨੂੰ ਵੀ ਅੱਜ ਬਹੁਤ ਖੁਸ਼ੀ ਹੋਈ। ਮੈਂ ਆਪਣੇ ਵਾਲ ਕੋਮ ਕਰ ਰਹੀ ਸੀ, ਹੁਣ ਤੇਲ ਲਗਾਉਣਾ ਸੀ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਥੋੜ੍ਹੀ ਥੋੜ੍ਹਾ ਜਿਹਾ ਆਪਦੇ ਵਾਸਤੇ ਵੀ ਟਾਈਮ ਕੱਢਿਆ ਕਰੋ, ਖੇਚਲ ਕਰਿਆ ਕਰੋ, ਤਾਂ ਫਿਰ ਰਿਜ਼ਲਟ ਮਿਲਣਗੇ।
ਅਤੇ ਹੁਣ ਇਹ ਦੁਪਹਿਰੇ ਤਿੰਨ ਕੁ ਵਜੇ ਦਾ ਟਾਈਮ ਹੋਊ, ਪੌਣੇ ਤਿੰਨ, ਤਿੰਨ ਕੁ ਦੇ ਕਰੀਬ ਟਾਈਮ ਹੋਊਗਾ। ਮੈਂ ਧੋਤੇ ਸੀ ਕਿਚਨ ਵਾਲੇ ਟੋਵਲ, ਪਹਿਲਾਂ ਮੈਂ ਨਾ ਸੋਕ ਕਰਕੇ ਰੱਖਤੇ ਸੀ ਗਰਮ ਪਾਣੀ ਵਿੱਚ, ਅਤੇ ਹੁਣ ਮੈਂ ਕਿਹਾ ਚਲੋ ਥੋੜ੍ਹੇ ਜਿਹੇ ਮੈਂ ਇਹ ਥਾਪੇ ਨਾਲ ਕੁੱਟ ਕੇ ਧੁੱਪੇ ਸੁੱਕਣੇ ਪਾ ਦਾਂਗੀ। ਕੁਛ ਮੈਂ ਮਸ਼ੀਨ 'ਚ ਇਹ ਡਰਾਈ ਕਰਤੇ, ਧੁੱਪ ਹਜੇ ਵੀ ਹੈਗੀ ਸੀ, ਤੇਜ਼ ਧੁੱਪ ਸੀ, ਧੁੱਪੇ ਮੈਂ ਕਿਹਾ ਚੱਲ ਸੁੱਕ ਜਾਣਗੇ। ਧੋਣ ਤੋਂ ਬਾਅਦ ਮੈਂ ਹਲਕਾ ਜਿਹਾ ਮਸ਼ੀਨ 'ਚ ਇਹਨਾਂ ਨੂੰ ਡਰਾਈ ਕਰ ਦਿੰਦੀ ਹੁੰਦੀ ਹਾਂ। ਬਾਕੀ ਜਦੋਂ ਗਰਮ ਪਾਣੀ 'ਚ ਆਪਾਂ ਸੋਕ ਕਰਕੇ ਰੱਖਦਾ ਨਾ, ਫਿਰ ਤਾਂ ਬਹੁਤ ਹੀ ਜਲਦੀ ਨਿਖਰ ਜਾਂਦੇ ਨੇ, ਬਹੁਤ ਜ਼ਿਆਦਾ ਧੋਣ ਅਤੇ ਸਾਫ਼ ਕਰਨ 'ਤੇ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਂਦੀ। ਅਤੇ ਇੱਧਰ ਹੁਣ ਹੋ ਗਿਆ ਸੀ ਮੇਰੀ ਚਾਹ ਦਾ ਟਾਈਮ, ਮੈਂ ਕਰ ਲਈ ਸੀ ਆਪਣੀ ਚਾਹ ਅਤੇ ਕੱਪੜੇ ਪ੍ਰੈਸ ਮੈਂ ਕਰਕੇ ਰੱਖਤੇ ਸੀ ਚਾਹ ਪੀਣ ਤੋਂ ਪਹਿਲਾਂ। ਟਾਈਮ ਹੋ ਰਿਹਾ ਸਾਢੇ ਤਿੰਨ ਦਾ, ਸਾਢੇ ਤਿੰਨ, ਸਵਾ ਤਿੰਨ, ਸਾਢੇ ਤਿੰਨ ਮੇਰੀ ਚਾਹ ਦਾ ਟਾਈਮ ਹੁੰਦਾ, ਕਈ ਵਾਰ ਪਹਿਲਾਂ ਵੀ ਕਰ ਲੈਂਦੇ ਜਦੋਂ ਦਿਲ ਕਰੇ। ਇੱਧਰ ਕੱਪੜੇ ਪ੍ਰੈਸ ਕਰੇ ਪਏ ਨੇ, ਪਰ ਮੈਂ ਅਲਮਾਰੀਆਂ ਵਿੱਚ ਰੱਖੇ ਨਹੀਂ ਕਿਉਂਕਿ ਦਵਿੰਦਰ ਸੁੱਤੇ ਪਏ ਸੀ, ਫਿਰ ਕਹਿਣਗੇ ਅਲਮਾਰੀਆਂ ਖੜਕਾਈ ਜਾਂਦੀ ਹੈ, ਅਤੇ ਇਸ ਕਰਕੇ ਖੜਕਾ ਦੜਕਾ ਨਹੀਂ ਮੈਂ ਕਰਿਆ। ਅਤੇ ਮੈਂ ਪੀ ਰਹੀ ਹਾਂ ਚਾਹ, ਦਵਿੰਦਰ ਨੇ ਆਪਣੀ ਚਾਹ ਪਹਿਲਾਂ ਪੀ ਲਈ ਸੀ ਦੁਪਹਿਰੇ। ਅਤੇ ਚਾਹ ਪੀਣ ਤੋਂ ਬਾਅਦ ਫਿਰ ਮੈਂ ਲਿਆਈ ਬਾਹਰ ਚੱਕ ਕੇ ਬਾਥਰੂਮ ਦਾ ਸਾਰਾ ਇਹ ਸਮਾਨ, ਫੱਟੀ, ਬਾਲਟੀ, ਸੋਪ ਕੇਸ, ਮੱਗ, ਵਾਈਪਰ, ਸਾਰਾ ਕੁਛ ਇਹ ਧੋਣੀ ਅੱਜ। ਇਹ ਵੀ ਧੋਣਾ ਟਾਈਮ 'ਤੇ ਜ਼ਰੂਰੀ ਹੋ ਜਾਂਦਾ ਨਾ, ਜਦੋਂ ਗੰਦਾ ਦਿਖਣ ਲੱਗ ਜਾਂਦਾ ਵੀ ਹੁਣ ਹਾਂ ਗੰਦਾ ਹੋ ਰਿਹਾ, ਫਿਰ ਨਹੀਂ ਬਸ ਸਾਫ਼ ਕਰੇ ਬਿਨਾਂ ਰਿਹਾ ਜਾਂਦਾ। ਫਿਰ ਤਾਂ ਐਂ ਹੋ ਜਾਂਦਾ ਵੀ ਜਲਦੀ ਇਹ ਕੰਮ ਮੈਂ ਕਦੋਂ ਕਰਾਂ। ਇੱਕ ਦਿਨ ਦੋ ਦਿਨ ਲੇਟ ਹੋਈ ਜਾਵਾਂਗੇ ਨਾ, ਉਹੀ ਕੰਮ ਆਪਾਂ ਨੂੰ ਅੱਖਾਂ 'ਚ ਰੜਕੀ ਜਾਂਦਾ ਵੀ ਇਹ ਕੰਮ ਮੇਰਾ ਕਰਨ ਵਾਲਾ ਪਿਆ। ਮੇਰੇ ਵੀ ਕਈ ਦਿਨ ਹੋ ਗਏ ਅੱਖਾਂ 'ਚ ਚੁਭ ਰਿਹਾ ਸੀ ਵੀ ਮੈਂ ਕਦੋਂ ਸਾਫ਼ ਕਰਾਂ। ਅਤੇ ਅੱਜ ਮੈਂ ਇਹ ਬਾਹਰ ਚੱਕ ਲਈ, ਔਰ ਬਾਹਰ ਹੀ ਮੈਨੂੰ ਬੈਠ ਕੇ ਸਾਫ਼ ਕਰਨਾ ਵਧੀਆ ਲੱਗਦਾ, ਅੰਦਰ ਬਾਥਰੂਮ 'ਚ ਨਹੀਂ ਸਾਫ਼ ਹੁਣ ਕਰ ਵੀ ਦਿੰਦੇ ਹਾਂ ਕਦੇ ਕਦੇ, ਐਮਰਜੈਂਸੀ ਹੋਵੇ, ਜਿੱਦਣ ਹੋਵੇ ਬਾਲਟੀ ਗੰਦੀ ਲੱਗ ਰਹੀ ਆ, ਫਿਰ ਮੈਂ ਨਹਾਉਣ ਤੋਂ ਪਹਿਲਾਂ ਕਰ ਵੀ ਦਿੰਦੀ ਹਾਂ ਕਈ ਵਾਰੀ। ਪਰ ਉਹ ਵੈਸੇ ਜਿਵੇਂ ਬਾਹਰ ਬਹਿ ਕੇ ਸਾਫ਼ ਕਰਦੇ ਆ ਨਾ ਖੁੱਲ੍ਹੀ ਜਗ੍ਹਾ 'ਚ, ਉਵੇਂ ਅੰਦਰ ਨਹੀਂ ਮਜ਼ਾ ਆਉਂਦਾ ਹੈਗਾ। ਅਤੇ ਸਾਰਾ ਕੁਛ ਇਹ ਘਰੋਂ ਸਾਫ਼, ਸਭ ਕੁਛ ਸਾਫ਼ ਕਰਨਾ ਬਹੁਤ ਸੌਖਾ, ਕੋਈ ਟਾਈਮ ਨਹੀਂ ਲੱਗਦਾ। ਬਸ ਸਿਰਫ ਜਿਹੜੀ ਸਾਡੀ ਨਹਾਉਣ ਵਾਲੀ ਫੱਟੀ ਹੈ ਨਾ, ਉਹ ਡਿਜ਼ਾਈਨਰ ਜਿਹੀ ਆ, ਉਹਦਾ ਡਿਜ਼ਾਈਨ ਜਿਹਾ ਬਣਿਆ ਹੋਇਆ, ਉਹ ਬਰੱਸ਼ ਨਾਲ ਅਤੇ ਸਕਰਬਰ ਨਾਲ ਮੈਂ ਦੋ ਵਾਰ ਸਾਫ਼ ਕਰਦੀ ਹਾਂ, ਫਿਰ ਸਾਫ਼ ਹੁੰਦੀ ਹੈ। ਅਤੇ ਨਾਲ ਨਾਲ ਮੈਂ ਮਸ਼ੀਨ 'ਚ ਪਾਏ ਹੋਏ ਸੀ ਕੱਪੜੇ, ਕੱਪੜੇ ਯਾਨੀ ਕਿ ਦਵਿੰਦਰ ਦੇ ਨਵੇਂ ਕੁੜਤੇ ਪਜਾਮੇ ਸੀ, ਟੇਲਰ ਤੋਂ ਸਟਿਚ ਹੋ ਕੇ ਆਏ ਸੀ, ਇੱਕ ਨਾਪ ਵਾਲੇ ਸੀ, ਦੋ ਨਵੇਂ ਸੀਗੇ। ਉਹ ਫਿਰ ਨਾ ਵਾਸ਼ ਕਰਨੇ ਸੀ ਪਹਿਲਾਂ, ਦਵਿੰਦਰ ਨੇ ਪਾ ਕੇ ਨਹੀਂ ਦੇਖੇ, ਕਈ ਦਿਨ ਹੋ ਗਏ, ਜੇ ਅੱਜ ਪਾ ਕੇ ਦੇਖੇ, ਫਿਰ ਮੈਂ ਕਿਹਾ ਚਲੋ ਵਾਸ਼ ਕਰ ਦਿੰਦੀ ਹਾਂ। ਵਾਸ਼ ਕਰਕੇ ਉਹਨਾਂ ਨੂੰ ਰਾਣੀ ਪਾਲ ਦੇ ਦਿੰਦੀ ਹਾਂ। ਨੀਲ ਨਹੀਂ ਮੈਂ ਦਿੰਦੀ ਹੁੰਦੀ ਨਵੇਂ ਕੁੜਤੇ ਪਜਾਮੇ ਨੂੰ, ਰਾਣੀ ਪਾਲ ਦੇ ਦਿੰਦੀ, ਉਹਨਾਂ ਵਾਈਟ ਨਿਕਲੇ ਹੁੰਦੇ ਨੇ। ਜੇ ਕੋਈ ਟੇਲਰ ਚੌਕ ਦਾ ਕੋਈ ਨਿਸ਼ਾਨ ਕਿਤੇ ਹੋਊਗਾ, ਧੋ ਕੇ ਉਹ ਵੀ ਸਾਫ਼ ਹੋ ਜਾਊਗਾ। ਫਿਰ ਪ੍ਰੈਸ ਕਰਕੇ ਚਲੋ ਹੈਂਗਰਾਂ 'ਤੇ ਹੈਂਗ ਕਰ ਦੂੰਗੀ, ਚਲੋ ਮਰਜ਼ੀ ਲੋੜ ਹੋਈ ਤਾਂ ਬੰਦਾ ਪਾ ਸਕਦਾ ਹੈਗਾ। ਜਿਵੇਂ ਜਿਵੇਂ ਮੈਂ ਫੱਟੀ ਬਾਲਟੀ ਧੋਤੀ ਬਾਹਰ ਅਤੇ ਨਾਲ ਹੀ ਮਸ਼ੀਨ 'ਚ ਮੈਂ ਕੁੜਤੇ ਪਜਾਮੇ ਪਾਤੇ ਸੀ, ਥੋੜ੍ਹਾ ਸਰਫ ਪਾ ਕੇ ਇਹ ਵੀ ਧੋਤੇ ਗਏ। ਇੱਕ ਮੈਂ ਡਰਾਈ ਕਰਤਾ, ਦੂਜੇ ਡਰਾਈ ਹੋ ਰਹੀ ਸੀ, ਇੰਨੇ ਲਾਈਟ ਚਲੀ ਗਈ, ਪਰ ਨਾਲ ਦੀ ਨਾਲ ਲਾਈਟ ਆ ਗਈ ਸੀਗੀ।
ਅਤੇ ਕਿਚਨ ਵਾਲੇ ਟਾਵਲ ਆਲਮੋਸਟ ਸੁੱਕੇ ਪਏ ਸੀ, ਉਹਨਾਂ ਦੇ ਮੈਂ ਸਾਈਡਸ ਚੇਂਜ ਕਰਤੀਆਂ। ਔਰ ਬਾਲਟੀ, ਫੱਟੀ ਮਾਂਗੇ, ਬਾਥਰੂਮ ਦਾ ਸਾਰਾ ਸਮਾਨ ਵੀ ਵਾਸ਼ ਕਰਤਾ। ਆਹ ਵਾਲੇ ਨਾ ਵਾਸ਼ਿੰਗ ਬਰੱਸ਼ ਨਾਲ ਮੈਂ ਫੱਟੀ ਸਾਫ਼ ਕਰਦੀ ਹੁੰਦੀ ਹਾਂ, ਇਸ ਤਰ੍ਹਾਂ ਡਿਜ਼ਾਈਨ ਜਿਹੀ ਵਾਲੀ ਆ। ਪਹਿਲਾਂ ਮੈਂ ਇੱਕ ਵਾਰ ਸਕਰਬਰ ਨਾਲ ਸਾਫ਼ ਕਰਦੀ ਹਾਂ, ਫਿਰ ਮੈਂ ਬਰੱਸ਼ ਨਾਲ ਸਾਫ਼ ਕਰਦੀ ਹਾਂ, ਫਿਰ ਸਾਫ਼ ਰਹਿੰਦੀ ਆ। ਅਤੇ ਅੱਜ ਡਿਨਰ ਵਿੱਚ ਮੈਂ ਬਣਾ ਲਈ ਸੀ ਖਿਚੜੀ। ਮੈਨੂੰ ਖਿਚੜੀ ਬਹੁਤ ਪਸੰਦ ਆ, ਬਣਾਉਣੀ ਵੀ ਸੌਖੀ ਆ, ਫਟਾਫਟ ਬਣ ਜਾਂਦੀ, ਖਾਣ 'ਚ ਵੀ ਅੱਛੀ ਆ ਅਤੇ ਹਜਮ ਵੀ ਜਲਦੀ ਆ ਜਾਂਦੀ, ਹਲਕੀ ਆ ਖਾਣ ਵਿੱਚ। ਇੱਕ ਮੈਂ ਡਰੋਰ ਦੇ ਕਰ ਰਹੀ ਹਾਂ cleaning, ਇਹ ਮੈਂ ਤੁਹਾਡੇ ਨਾਲ ਆਈ ਸ਼ੇਅਰ ਕਰ ਰਹੀ ਹਾਂ। ਕਈ ਵਾਰ ਨਾ ਆਪਣੇ ਕੋਲ ਬਹੁਤ ਸਿੰਪਲ ਡਰੋਰ ਹੁੰਦਾ, ਇਹੋ ਜਿਹੇ ਡਰੋਰ ਤਾਂ ਆਪਣੇ ਹਰ ਇੱਕ ਘਰ ਵਿੱਚ, ਬੈੱਡ ਦੇ ਸਾਈਡ ਟੇਬਲ ਵਿੱਚ, ਹਰ ਇੱਕ ਜਗ੍ਹਾ 'ਤੇ, ਹਰ ਇੱਕ ਘਰ 'ਚ ਹੁੰਦੇ ਹੁੰਦੇ ਨੇ। ਪਰ ਇਹ 'ਚ ਸਮਾਨ ਰੱਖਣਾ ਦੇਖੋ ਮੁਸ਼ਕਲ ਵੀ ਹੈ, ਪਰ ਆਪਾਂ ਇਹਨੂੰ ਆਸਾਨ ਵੀ ਬਣਾ ਸਕਦੇ ਹਾਂ। ਇੱਕ ਜੇ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ, ਢੰਗ ਨਾਲ ਰੱਖੀਏ ਨਾ, ਫਿਰ ਇਹ ਆਪਣਾ ਡਰੋਰ ਐਂ ਲੱਗੂ ਜਿਵੇਂ ਆਪਾਂ ਇਹਦੇ ਵਿੱਚ ਕੋਈ ਪਾਰਟੀਸ਼ਨਸ ਕੀਤੀਆਂ ਹੋਣ, ਬਣਵਾਈਆਂ ਹੋਣ। ਪਹਿਲਾਂ ਮੈਂ ਸਾਰਾ ਡਰੋਰ ਕਰ ਲਿਆ ਖਾਲੀ ਅਤੇ ਹੁਣ ਇਹਨੂੰ ਕਰ ਦੂੰਗੀ ਅੰਦਰੋਂ ਕਲੀਨ। ਇਹ ਮੈਂ ਕਲੀਨ ਅੰਦਰੋਂ ਬਹੁਤ ਘੱਟ ਕਰਦੀ ਹੁੰਦੀ ਹਾਂ, ਕਿਉਂਕਿ ਇਹਦੇ ਵਿੱਚ ਆਲਰੇਡੀ ਉੱਪਰ ਬਾਕਸ ਪਏ ਹੁੰਦੇ ਨੇ, ਨੀਚੋਂ ਇੰਨਾ ਜ਼ਿਆਦਾ ਗੰਦਾ ਨਹੀਂ ਹੁੰਦਾ। ਪਰ ਫਿਰ ਵੀ ਮੈਂ ਤਿੰਨ ਕੁ ਮਹੀਨੇ ਲੰਘਾਈ ਦਿੰਦੀ ਹਾਂ, ਅੰਦਾਜ਼ੇ ਨਾਲ ਕਹਿ ਰਹੀ ਹਾਂ, ਤਿੰਨ ਮਹੀਨੇ, ਐਂ ਨਹੀਂ ਪਤਾ ਚਾਰ ਵੀ ਲੰਘ ਜਾਂਦੇ ਹੁਣ, ਸਾਢੇ ਤਿੰਨ ਵੀ ਹੋ ਜਾਂਦੇ ਹੁਣ, ਇੰਨੇ ਕੁ ਟਾਈਮ ਲੰਘ ਜਾਂਦਾ। ਇਹਦੇ ਵਿੱਚ ਹੁਣ ਮੈਂ ਰੱਖ ਰਹੀ ਹਾਂ ਬਾਕਸ। ਇਸ ਤਰ੍ਹਾਂ ਦੇ ਹੀ ਬਾਕਸ ਮੈਂ ਲਗਾਏ ਹੋਏ ਨੇ। ਇਹ ਆਮ ਹੀ ਗੱਤੇ ਦੇ ਡੱਬੇ ਨੇ, ਜਿਵੇਂ ਵੀ ਕੋਈ ਆਪਣੇ ਘਰ ਸਮਾਨ ਆਉਂਦਾ। ਅਤੇ ਇਹ ਬਾਕਸ ਦੇ ਵਿੱਚ ਮੈਂ ਦਵਿੰਦਰ ਦੀਆਂ ਸੌਕਸ ਪਾਤੀਆਂ ਇੱਕ ਵਿੱਚ, ਇੱਕ ਵਿੱਚ ਹੈਂਕੀ ਪਾਏ ਹੋਏ ਨੇ ਅਤੇ ਇੱਕ ਵਿੱਚ ਮੈਂ ਹੈਂਡ ਟਾਵਲ ਪਾਤੇ ਅਤੇ ਦੋ ਬਾਕਸ ਵਿੱਚ ਉਹਨਾਂ ਦੇ ਮੈਂ ਅੰਡਰਗਾਰਮੈਂਟਸ ਪਾਤੇ। ਇਸ ਤਰ੍ਹਾਂ ਕੁਛ ਮੈਂ ਇਹ ਸਮਾਨ ਰੱਖਦੀ ਹਾਂ। ਰੱਖਣਾ ਵੀ ਬਹੁਤ ਈਜ਼ੀ ਰਹਿੰਦਾ ਆਪਾਂ ਨੂੰ, ਆਪਾਂ ਧੋ ਕੇ ਆਪਾਂ ਵਾਪਸ ਕੱਪੜੇ ਰੱਖਣੇ ਨੇ, ਆਪਣੇ ਲਈ ਵੀ ਰੱਖਣਾ ਈਜ਼ੀ ਹੈ ਅਤੇ ਫਿਰ ਜੈਂਟਸ ਨੂੰ ਵੀ ਚੱਕ ਕੇ ਯੂਜ਼ ਕਰਨਾ ਈਜ਼ੀ ਰਹਿੰਦਾ। ਫਿਰ ਆਪਾਂ ਨੂੰ ਆਵਾਜ਼ਾਂ ਨਹੀਂ ਮਾਰਦੇ, ਮੇਰੀ ਆਹ ਚੀਜ਼ ਕਿੱਥੇ, ਮੇਰੀ ਆਹ ਚੀਜ਼ ਕਿੱਥੇ, ਆਪਣੀ ਚੱਕ ਲੈਂਦੇ ਨੇ, ਯੂਜ਼ ਕਰ ਲੈਂਦੇ ਨੇ। ਔਰ ਇਹ ਸਾਰਾ ਸਮਾਨ ਦੇਖੋ ਟਿਕਾਇਆ ਹੋਇਆ ਇੰਨਾ ਵਧੀਆ ਲੱਗ ਰਿਹਾ, ਇੱਕ ਇੱਕ ਚੀਜ਼ ਕਲੀਅਰ ਦਿਖ ਰਹੀ। ਔਰ ਇੱਕ ਬਾਕਸ ਨਾ ਖਾਲੀ ਹੋ ਗਿਆ ਸੀਗਾ ਅਤੇ ਉਹਦੇ ਵਿੱਚ ਮੈਂ ਦਵਿੰਦਰ ਦੇ ਕੈਪਸ ਰੱਖ ਰਹੀ ਹਾਂ। ਪਹਿਲਾਂ ਅਲਮਾਰੀ ਵਿੱਚ ਪਈਆਂ ਹੁੰਦੀਆਂ ਸੀ ਉਹਨਾਂ ਦੀ, ਮੈਂ ਕਿਹਾ ਚਲੋ ਫਿਰ ਮੈਂ ਹੁਣ ਇੱਥੇ ਰੱਖਦਾ ਨਹੀਂ ਹਾਂ, ਜੇ ਇੱਥੇ ਠੀਕ ਆਊ, ਉਹਨਾਂ ਨੂੰ ਈਜ਼ੀ ਰਹੂ ਯੂਜ਼ ਕਰਨਾ, ਤਾਂ ਮੈਂ ਇੱਥੇ ਹੀ ਸੈਟਿੰਗ ਬਣਾ ਦੂੰ ਇਹਨਾਂ ਦੀ, ਨਹੀਂ ਫਿਰ ਵਾਪਸ ਫਿਰ ਕਬਰਡ 'ਚ ਸੈਟਿੰਗ ਕਰ ਦੂੰਗੀ। ਇਸ ਤਰ੍ਹਾਂ ਅੱਜ ਮੈਂ ਡਰੋਰ ਵੀ ਇੱਕ ਔਰਗਨਾਈਜ਼ ਕੀਤਾ। ਔਰਗਨਾਈਜੇਸ਼ਨ ਬਹੁਤ ਵਧੀਆ ਲੱਗਦੀ ਹੈ, ਦੇਖਣ 'ਚ ਵੀ ਅੱਛੀ ਲੱਗਦੀ ਹੈ ਅਤੇ ਆਪਾਂ ਨੂੰ ਚੀਜ਼ ਲੱਭਣੀ ਵੀ ਸੌਖੀ ਹੈ, ਯੂਜ਼ ਕਰਨੀ ਵੀ ਸੌਖੀ ਹੈ। ਆਹ ਵਾਲੇ ਡੱਬੇ ਵਿੱਚ ਮੈਂ ਇਸ ਤਰ੍ਹਾਂ ਫੋਲਡ ਕਰਕੇ ਸੌਕਸ ਲਗਾਈਆਂ ਹੋਈਆਂ ਨੇ ਸਾਰੀਆਂ। ਜਦੋਂ ਆਪਾਂ ਇੱਕ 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 ਚੀਜ਼ ਛੋਟੀ ਚਾਹੇ ਵੱਡੀ, ਉਹਨੂੰ ਢੰਗ ਤਰੀਕੇ ਨਾਲ ਰੱਖਾਂਗੇ ਨਾ, ਤਾਂ ਆਪਾਂ ਨੂੰ ਯੂਜ਼ ਕਰਨੀ ਵੀ ਈਜ਼ੀ ਰਹਿੰਦੀ ਹੈ ਅਤੇ ਫਿਰ ਆਪਾਂ ਨੂੰ ਬਾਰ-ਬਾਰ ਉਹ ਚੀਜ਼ ਦੀ, ਉਹ ਜਗ੍ਹਾ ਦੀ ਸਫਾਈ ਨਹੀਂ ਕਰਨੀ ਪੈਂਦੀ, ਫਿਰ ਔਰਗਨਾਈਜੇਸ਼ਨ ਖਰਾਬ ਨਹੀਂ ਹੁੰਦੀ। ਜੇ ਆਪਾਂ ਉਹਨੂੰ ਇਸ ਤਰੀਕੇ ਨਾਲ ਰੱਖ ਚੱਕਾਂਗੇ, ਚੀਜ਼ਾਂ ਨੂੰ ਰੱਖਾਂਗੇ ਸੈੱਟ ਕਰਕੇ, ਦੇਖਣ 'ਚ ਵੀ ਅੱਛਾ ਲੱਗਦਾ ਅਤੇ ਵਰਤਣ 'ਚ ਵੀ ਅੱਛਾ ਲੱਗਦਾ ਹੈ। ਆਮ ਹੀ ਗੱਤੇ ਦੇ ਡੱਬੇ ਨੇ, ਕੋਈ ਮਹਿੰਗੇ ਔਰਗਨਾਈਜ਼ਰ ਨਹੀਂ, ਬਿਲਕੁਲ ਮੈਂ ਪੈਸੇ ਨਹੀਂ ਖਰਚੇ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।